ਅਸੀਂ ਤਾਂ ਐ ਵੀ ਮੂਹਰੇ ਖੜ ਜਾਂਗੇ ਨਾ ਇਹਨਾਂ ਦੇ।
ਸ਼੍ਰੋਮਣੀ ਅਕਾਲੀ ਦਲ ਧੱਕਾ ਮੁੱਕੀ ਨਹੀਂ ਚਲੇਗੀ।
ਜਿੰਦਾਬਾਦ। ਨਹੀਂ ਚਲੇਗੀ, ਨਹੀਂ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਹੱਕ ਸਾਡੇ ਹੱਕ ਹੱਕ।
ਇੱਥੇ ਰੱਖ। ਇੱਥੇ ਰੱਖ।
ਸਮਾਂ ਹੈ ਮੇਰੇ ਕੋਲੇ।
ਇਹ ਤਾਂ ਲਾਅ ਐਂਡ ਆਰਡਰ ਨੂੰ ਲੈ ਕੇ ਨਾ, ਉਹਦੇ ਕਰਕੇ ਆ ਵੀ ਹਾਊਸ ਅਰੈਸਟ ਕਰ ਲਿਆ।
ਨਹੀਂ, ਹਾਊਸ ਅਰੈਸਟ ਕਰ ਲਿਆ ਤੁਸੀਂ, ਡੂਢ ਘੰਟਾ ਹੋ ਗਿਆ ਹਾਊਸ ਅਰੈਸਟ ਹੋਏ ਬੈਠੇ ਆ। ਹੁਣ ਮੈਂ ਇੱਥੇ ਪਾਰਟੀ ਦੇ ਹੋਰ ਵੀ ਕੋਈ ਕੰਮ ਹੋ ਸਕਦਾ ਹੈ, ਕੋਈ ਅਸੀਂ ਰਣਨੀਤੀ ਬਣਾਉਣੀ ਹੈ ਕਿ ਅਸੀਂ ਆਪਣੀ ਲੀਡਰਸ਼ਿਪ ਦੀ ਪਿੱਠ ਤੇ ਖੜਨਾ ਹੀ ਨਹੀਂ ਹੈ। ਤੁਸੀਂ ਇੰਚਾਰਜ ਹੋ ਮੌਕੇ ਦੇ, ਕੱਲ੍ਹ ਨੂੰ ਐਸਐਸਪੀ ਸਾਹਿਬ ਤੁਹਾਨੂੰ ਕੋਈ ਹੁਕਮ ਕਰਦੇ ਨੇ, ਤੁਸੀਂ ਜਵਾਬ ਦਿਓ ਕਿ ਨਹੀਂ ਹੈਗੇ ਹੋ, ਜਾਂ ਤੁਸੀਂ ਉਸ ਟਾਈਮ ਛੁੱਟੀ ਲੈ ਕੇ ਘਰੇ ਚਲੇ ਜਾਓਗੇ, ਘਰੇ ਬਹਿ ਜਾਓਗੇ ਤੁਸੀਂ ਡੇਰਾ। ਮੈਂ ਤੁਹਾਡਾ, ਚਲੋ ਅਸੀਂ ਤੁਹਾਡਾ ਬਹੁਤ ਸਨਮਾਨ ਕਰ ਲਿਆ, ਪਰ ਹੁਣ ਦੇਖੋ, ਹੁਣ ਜਾਣਾ ਪੈਣਾ, ਹੁਣ ਤੁਸੀਂ ਸਾਡਾ ਰਾਹ ਛੱਡ ਦਿਓ।
ਨਹੀਂ ਜੀ, ਨਹੀਂ, ਨਹੀਂ।
ਨਹੀਂ, ਨਹੀਂ, ਦੇਖੋ, ਇਹ ਨਹੀਂ, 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 ਇਹ ਤੁਸੀਂ ਧੱਕਾ ਕਰ ਰਹੇ ਹੋ।
ਨਹੀਂ ਜੀ।
ਜੋ ਤੁਹਾਡਾ ਕੋਈ ਮੇਰੇ ਤੇ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕਰ ਦਿਓ, ਸਾਡੇ ਬੰਦੇ ਤੇ ਕਰ ਦਿਓ। ਸਾਰੇ ਤੁਸੀਂ ਸਾਡਾ ਹਲਕਾ ਇੰਚਾਰਜ ਅਰੈਸਟ ਕਰ ਰੱਖਿਆ, ਤੁਸੀਂ ਸਾਰੇ ਜ਼ਿਲ੍ਹਾ ਦੇ ਪ੍ਰਧਾਨ ਕਰ ਰੱਖੇ, ਯੂਥ ਵਾਲੇ ਕਰ ਰੱਖੇ ਨੇ। ਹੁਣ ਪਰ ਇਹ ਤਾਂ ਬਹੁਤ ਹੋ ਗਿਆ ਨਾ ਜੀ। ਕੀ ਸਮਾਂ ਹੋ ਗਿਆ ਜੀ? ਦੇਖੋ ਕੀ ਸਮਾਂ ਹੋ ਗਿਆ? 12 ਵੱਜ ਗਏ। ਤੇ ਹੁਣ ਤਾਂ ਹੋ ਲਿਆ ਜੋ ਹੋਣਾ ਸੀ, ਹੁਣ ਤਾਂ ਰਹਿ ਕੀ ਗਿਆ? ਯੂਥ ਦਾ ਪ੍ਰਧਾਨ ਤੁਸੀਂ ਕਰ ਲਿਆ, ਬਿਕਰਮ ਮਜੀਠੀਆ ਤੁਸੀਂ ਗ੍ਰਿਫਤਾਰ ਕਰ ਰੱਖਿਆ, ਤੇ ਹੁਣ ਆਪਾਂ ਚਾਹੁੰਦੇ ਕੀ ਆ ਜੀ? ਮੈਨੂੰ ਇੱਕ ਲਾਈਨ 'ਚ ਪਤਾ ਲੱਗੇ ਵੀ ਤੁਸੀਂ ਹੁਣ ਇਸ ਤਰ੍ਹਾਂ
ਬਸ ਅਸੀਂ ਤਾਂ ਸਿੰਪਲ ਜਿਹੀ ਗੱਲ ਆ ਜੀ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਇਹ ਹਾਊਸ
ਨਹੀਂ, ਨਹੀਂ, ਹੁਣ ਅਸੀਂ ਜਾਵਾਂਗੇ। ਨਹੀਂ, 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 ਨਾ, ਨਾ,
ਨਹੀਂ।
ਹੈਲੋ, ਮੈਨੂੰ ਲੱਗ ਜਾਏਗਾ ਜੀ ਥੋੜਾ ਟਾਈਮ, ਆ ਗਿਆ ਜੀ।
ਸ਼੍ਰੋਮਣੀ ਅਕਾਲੀ ਦਲ ਬੰਚ ਕੱਢੂਗਾ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ, ਜਿੱਥੇ ਸਰਕਾਰ ਦੇ ਅਸੀਂ ਤੰਬੂ ਪੱਟ ਦਿਆਂਗੇ, ਉਸ ਦੇ ਪੰਜਾਬ ਪੁਲਿਸ ਦਾ ਜਿਹੜਾ ਮਰਜ਼ੀ ਮੁਲਾਜ਼ਮ ਆ ਜੇ, ਅੱਜ ਨਾ ਦਾਸ ਨੂੰ ਨਾ ਪਾਰਟੀ ਦੇ ਕਿਸੇ ਲੀਡਰਸ਼ਿਪ ਨੂੰ ਰੋਕ ਕੇ ਦਿਖਾਵੇ, ਕਿਉਂਕਿ ਅੱਜ ਤੁਸੀਂ ਧੋਖਾ ਕਰਿਆ ਮੈਨੂੰ, ਦਸਤਾਰਬੰਦੀ ਨੂੰ ਤੁਸੀਂ ਆ ਕੇ ਉਰੇ ਮੇਰਾ ਹਾਊਸ ਅਰੈਸਟ ਕੀਤਾ। ਉਦੋਂ ਅੱਜ ਮੈਂ ਅੱਜ ਚੇਤਾਵਨੀ ਦੇ ਰਿਹਾ ਸਮੂਹ ਪੰਜਾਬ ਦੀ ਪ੍ਰਸ਼ਾਸਨ ਦੇ, ਗ੍ਰਹਿ ਵਿਭਾਗ ਨੂੰ ਤੇ ਮੁੱਖ ਮੰਤਰੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀ ਉੱਥੇ ਨਾ ਟ੍ਰੈਫਿਕ ਕਰਕੇ ਨਹੀਂ ਉੱਥੇ ਜਾਣਾ।
ਨਹੀਂ ਨਹੀਂ, ਦੇਖੋ, ਮੇਰੀ ਬੇਨਤੀ ਹੈ ਪਹਿਲਾਂ ਤੁਹਾਨੂੰ ਕਿ ਕਾਨੂੰਨ 'ਚ ਪੂਰਾ ਵਿਸ਼ਵਾਸ ਰੱਖਦੇ ਹਾਂ।
ਜੀ। ਜੀ।
ਨਾ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਕਾਨੂੰਨ ਨਾਲ ਤੋਂ ਕਿਸੇ ਤਰ੍ਹਾਂ ਕੋਈ ਛੇੜਖਾਨੀ ਕੀਤੀ ਹੈ, ਜਾਣਦੇ ਸਾਰਾ ਕੁਝ ਕਰਨਾ। ਪਰ ਬੇਨਤੀ ਇਹ ਹੈ ਕਿ ਜੇ ਅਸੀਂ ਹੁਣ ਤੁਸੀਂ ਸਾਡਾ ਘੰਟਾ ਡੇਢ ਖਰਾਬ ਕਰਤਾ, ਮੁਲਾਜ਼ਮ ਬੈਠੇ ਸੀ ਪਹਿਲਾਂ, ਮੈਨੂੰ ਚਲੋ ਪਤਾ ਲੱਗਿਆ ਬਾਅਦ ਚ। ਮੈਂ ਦੇਖੋ ਤੁਹਾਡੇ ਕਿਸੇ ਮੁਲਾਜ਼ਮ ਨਾਲ ਕੋਈ ਸੀ ਹੱਥੋਂ ਪਾਈ ਨਹੀਂ ਕੀਤੀ, ਕੋਈ ਵਾਲਾ ਉਹ ਨਹੀਂ ਕੀਤਾ। ਇਹ ਜਿਹੜੀ ਸੰਗਤ ਹੈ, ਇਹ ਸਾਰੇ ਜ਼ਿੰਮੇਵਾਰ ਬੰਦੇ ਨੇ, ਇਹਨਾਂ ਘੱਟ ਤੋਂ ਘੱਟ ਚਾਰ ਬੰਦੇ ਨੇ ਐਮਸੀ ਇਲੈਕਸ਼ਨ ਲੜੀ ਵੀ ਹੈ। ਤੇ ਆਪਾਂ ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਪੰਜਾਬੀ ਹੋ ਜੋ ਪੰਜਾਬ 'ਚ ਰਹਿੰਦੇ ਹੋ, ਕਾਨੂੰਨ 'ਚ ਵਿਸ਼ਵਾਸ ਰੱਖਦੇ ਹੋ, ਵੀ ਮੇਰੇ ਤੇ ਕੋਈ ਪਰਚਾ ਹੈ?
ਨਹੀਂ।
ਕੋਈ ਵਾਰੰਟ ਹੈ ਮੇਰਾ ਜੀ? ਕਿਸੇ ਤਰ੍ਹਾਂ ਦੀ ਮੇਰੇ ਵੱਲੋਂ ਕੋਈ ਗੈਰ ਕਾਨੂੰਨੀ ਕੋਈ ਹਰਕਤ ਕੀਤੀ ਗਈ ਹੋਵੇ? ਤੁਸੀਂ ਆਪਣਾ ਦੱਸੋ, ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ, ਡੇਢ ਦੋ ਘੰਟਾ ਖਰਾਬ ਕਰਤਾ? ਪਾਰਟੀ ਦਾ ਮੈਂ ਜ਼ਿੰਮੇਵਾਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜੇ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਊਗਾ ਜੀ? ਇਹਦਾ ਮਤਲਬ ਬਹੁਤ ਗਲਤ ਗੱਲ ਹੈ ਜੀ। ਮੈਂ ਮੀਡੀਆ ਨਾਲ ਗੱਲ ਕਰਨੀ ਚਾਹੁੰਦਾ ਜੀ ਇੱਕ ਮਿੰਟ। ਆਹ ਦੇਖ ਲਓ ਜੀ।
ਇੱਕ ਮਿੰਟ ਜੀ।
ਤੁਹਾਨੂੰ ਕੇਵਲ ਮੈਂ ਡੇਢ ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ, ਕਿਉਂਕਿ ਮੈਂ ਜੱਗ ਜ਼ਾਹਰ ਕਰਨਾ ਚਾਹੁੰਦਾ, ਦਿਖਾਉਣਾ ਚਾਹੁੰਦਾ ਪੰਜਾਬ ਦੇ ਇਨਸਾਫ ਪਸੰਦ ਪੰਜਾਬੀਆਂ ਨੂੰ, ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਹੈ, ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ। ਬਿਕਰਮ ਸਿੰਘ ਮਜੀਠੀਆ ਨੇ ਹਰ ਇੱਕ ਸਿੱਟ ਨੂੰ ਅਟੈਂਡ ਕੀਤਾ ਹੈ। ਦੂਜੇ ਪਾਸੇ ਮੈਂ ਦੱਸਣਾ ਚਾਹੁੰਦਾ ਕਿ ਕੇਜਰੀਵਾਲ ਜਿਹਨੂੰ ਸਿੱਟ ਬੁਲਾਉਂਦੀ ਸੀ ਤਾਂ ਉਹ ਹੁਸ਼ਿਆਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ। ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ, ਘੁਟਾਲਿਆਂ 'ਚ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ, ਅੱਜ 50 ਸਾਲ ਪਹਿਲਾਂ ਐਮਰਜੈਂਸੀ ਜੋ ਕਾਲਾ ਦਿਨ ਸੀ, ਉਹਨੂੰ ਮਨਾਇਆ ਜਾ ਰਿਹਾ, ਉਸ ਤੋਂ ਵੱਡਾ ਧੱਕਾ ਹੋ ਰਿਹਾ ਹੈ। ਅੱਜ ਸਾਡੇ ਸਾਰੇ ਕਾਉਂਸਲਰ ਸਾਹਿਬਾਨ, ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਹੈ ਤੇ ਇੱਥੇ ਇਕੱਠ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਘਰੇ ਹਾਊਸ ਅਰੈਸਟ ਕਰ ਰੱਖੀ ਹੈ। ਕੋਈ ਰਾਹ 'ਚੋਂ ਚੱਕ ਲਿਆ, ਕਿਤੇ ਪਰਚਾ ਦਰਜ ਕਰਤਾ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਮੈਨੂੰ ਤਾਂ ਹੁਣ ਇਹ ਨਹੀਂ ਪਤਾ ਕਿ ਕਿਹੜੇ ਥਾਣੇ ਤੋਂ ਨੇ, ਪਰ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਆਪਣੇ ਹੱਕਾਂ ਲਈ, ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਸੰਘਰਸ਼ ਲਈ ਲੜਾਈ ਲੜਨਾ ਜਾਣਦਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ, ਸੱਤਾ ਦੇ ਸਿਖਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ, ਅੱਜ ਤੂੰ ਕੌਣ, ਤੁਸੀਂ ਕਹਾਉਣ ਦਾ ਹੱਕਦਾਰ ਨਹੀਂ ਰਿਹਾ। ਅੱਜ ਤੈਨੂੰ ਗ੍ਰਹਿ ਵਿਭਾਗ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਕਿ ਤੂੰ ਨਾ ਤਾਂ ਲਾਅ ਆਰਡਰ ਮੇਨਟੇਨ ਕਰ ਸਕਿਆ, ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਦੇ। ਅੱਜ ਥਾਣਿਆਂ ਚੋਂ ਡੀਐਸਪੀ ਪੱਧਰ ਦੇ ਅਫਸਰ ਗੈਂਗਸਟਰਾਂ ਦੀ ਇੰਟਰਵਿਊ ਕਰਾਉਂਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੈਸਟ, ਕਿਤੇ। ਮੈਂ ਨਾ ਉੱਥੇ ਉਦੋਂ ਜਿੱਦਣ ਲਾਈਵ ਹੋਇਆ ਸੀ ਬਿਕਰਮ ਮਜੀਠੀਆ ਸਾਹਿਬ ਨੂੰ ਜਿੱਦਣ ਪੇਸ਼ ਕੀਤਾ ਸੀ ਵਿਜੀਲੈਂਸ 'ਚ, ਮੈਂ ਤੁਹਾਨੂੰ ਕਹਿ ਕੇ ਆਇਆ ਸੀ, ਮੈਂ ਉੱਥੇ ਲਾਈਵ ਕਿਹਾ, ਮੈਂ ਅੱਜ ਕੋਈ ਅਸੀਂ ਹਿੱਕ ਠੋਕ ਕੇ ਲੜਾਈ ਲੜਨੀ ਜਾਣਦੇ ਆ। ਮੈਂ ਵਫਾਦਾਰ ਸਿਪਾਹੀ ਸ਼੍ਰੋਮਣੀ ਅਕਾਲੀ ਦਲ ਹੋਣ ਦੇ ਨਾਤੇ ਉਧਰ ਕਹਿ ਕੇ ਆਇਆ ਸੀ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ 15 ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਇੰਸਪੈਕਟਰ ਸਾਹਿਬ ਸੁਣ ਲਏ, ਡਿਪਟੀ ਸਾਹਿਬ ਸੁਣ ਲਏ, ਸ਼ਰਮਾ ਸਾਹਿਬ ਐਸਐਸਪੀ ਸਾਹਿਬ ਵੀ ਸੁਣ ਲਏ ਮੇਰੀ ਆਵਾਜ਼ ਕਿ 15 ਜੂਨ ਨੂੰ, ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
ਸ਼੍ਰੋਮਣੀ ਅਕਾਲੀ।